ਵਾਲੇ ਦੇ ਬਹੁਤ ਹੀ ਪਾਰਦਰਸ਼ਤਾ ਨਾਲ ਕੁਸ਼ਤੀਆਂ ਹੁੰਦੀਆਂ ਹੋਈਆਂ। ਸਾਡੇ ਰੈਫਰੀ ਸਾਹਿਬ ਆਕਾਸ਼ ਵਰਮਾ ਜੀ ਗੁਰਦਾਸਪੁਰ ਤੋਂ। ਅਟੈਕ ਕੀਤਾ ਗਿਆ, ਨਾਲ ਉਹਨਾਂ ਹੀ ਸੋਹਣਾ ਡਿਫੈਂਸ। ਦੇਖੋ ਪੁਆਇੰਟ ਲੈਣ ਦੇ ਵਿੱਚ ਕਾਮਯਾਬ ਹੁੰਦਾ ਜਾਂ ਨਹੀਂ। ਜਿਹੜਾ ਇਸ ਕੁਸ਼ਤੀ ਦਾ ਜੇਤੂ ਹੋਊਗਾ, ਇਸ ਟਾਈਟਲ ਦਾ, ਇਸ ਕਿਲਾ ਰਾਏਪੁਰ ਦਾ 70 ਕਿਲੋ weight ਦਾ ਚੈਂਪੀਅਨ ਹੋਊਗਾ।
ਕੀ ਕਰਾਂ ਮੈਂ ਬੈਟਰੀ ਦਾ ਹੁਣ?
ਉਹ ਦੂਜੀ ਜਮੇ ਡਾਊਨ।
ਡਾਊਨ ਨਹੀਂ ਯਾਰ, ਉਹੀ ਕੰਮ ਕਰਦੀਆਂ ਨੇ ਇਹ। ਮੈਨੂੰ ਲੱਗਦਾ ਦੇਸੀ ਇਹ ਤਿੰਨ ਲਈਆਂ ਹੋਈਆਂ, ਉਹ ਥੋੜੀ ਦੇਰ ਚੱਲਦੀਆਂ ਨਾਲ
ਉਹ ਨਹੀਂ।
ਅਟੈਕ, ਓਨੇ ਵਧੀਆ ਬਚਾਅ। ਇੱਕ ਪੁਆਇੰਟ ਲਾਲ ਕਾਸਟਿਊਮ ਵਾਲੇ ਨੂੰ ਹੋਰ ਦਿੱਤਾ ਗਿਆ। ਪੁਆਇੰਟ ਦੱਸ ਦਿਓ ਜੀ। 1 ਔਰ 3।
ਹੱਥ ਲਾ ਕੇ ਦੇਖ ਤਾਂ ਦੇਖੋ।
ਲਾਲ ਕਾਸਟਿਊਮ ਵਾਲੇ ਦਾ ਪੰਜਾਬ ਪੁਲਿਸ ਵਾਲੇ ਪਹਿਲਵਾਨ ਦੇ 1 ਪੁਆਇੰਟ ਆ ਤੇ ਜੋ ਖੰਨੇ ਵਾਲਾ ਨੀਲੀ ਕਾਸਟਿਊਮ ਦੇ ਵਿੱਚ ਆ ਉਹਦੇ 2 ਪੁਆਇੰਟ ਆ। ਪਰ ਨਾਲ ਦੀ ਨਾਲ ਕੁਸ਼ਤੀ ਦੇ ਵਿੱਚ ਦੋਨਾਂ ਵੱਲ ਬਹੁਤ ਸੋਹਣਾ ਅਟੈਕ ਔਰ ਪੁਆਇੰਟ ਲੈਣ ਦੀ ਕੋਸ਼ਿਸ਼। ਦੇਖੋ, ਲਾਲ ਕਾਸਟਿਊਮ ਵਾਲੇ ਨੂੰ 1 ਪੁਆਇੰਟ ਦਿੱਤਾ ਗਿਆ। ਉਹਨਾਂ ਵੱਲੋਂ ਚੈਲੰਜ ਦਿੱਤਾ ਗਿਆ। ਦੇਖੋ ਇਧਰੋਂ ਇਸ ਪਾਰਦਰਸ਼ਤਾ ਨੂੰ ਬਰਕਰਾਰ ਰੱਖਣ ਲਈ ਰੈਸਲਰ ਦੇ ਤਿੰਨ ਤਿੰਨ ਪੁਆਇੰਟ। ਓਨੀ ਸੋਹਣੀ ਕੁਸ਼ਤੀ, ਓਨੀ ਵਧੀਆ। ਦੋਨਾਂ ਵੱਲੋਂ ਲਗਾਤਾਰ ਪ੍ਰਯਾਸ ਜਾਰੀ ਨੇ ਵੀ ਦੇਖੋ ਕਿਹੜਾ ਪੁਆਇੰਟ ਲੈਂਦਾ, ਕਿਹੜਾ ਜਿੱਤ ਵੱਲ ਵਧਦਾ। ਦੋਨਾਂ ਦੇ ਬਰਾਬਰ ਬਰਾਬਰ ਪੁਆਇੰਟ, ਦੋਨਾਂ ਵੱਲੋਂ ਮਣਾ ਮੂੰਹੀ ਲੱਗਦਾ ਹੋਇਆ ਜ਼ੋਰ। ਪਹਿਲੇ ਰਾਉਂਡ ਦੇ 4 ਸੈਕਿੰਡ ਬਾਕੀ, ਅੱਧਾ ਮਿੰਟ ਦਾ ਸਮਾਂ। ਜੇ ਕੁਸ਼ਤੀ ਵਧੀਆ ਲੱਗ ਰਹੀ ਤਾਂ ਤਾੜੀ ਜ਼ਰੂਰ ਮਾਰ ਦਿਆ ਕਰੋ ਬਈ। ਬਹੁਤ ਸੋਹਣੀਆਂ ਕੁਸ਼ਤੀਆਂ, ਬਹੁਤ ਅੱਜ ਦੀਆਂ ਤਿੰਨ ਤਿੰਨ ਕੁਸ਼ਤੀਆਂ, ਤਿੰਨ ਚਾਰ ਤਿੰਨ ਤਿੰਨ ਸਕੋਰ ਆ ਦੋਨਾਂ ਦੇ। ਕਿਆ ਬਾਤ ਆ, ਅੱਜ ਦੀ ਸਭ ਤੋਂ ਬਿਹਤਰੀਨ ਕੁਸ਼ਤੀ, ਬਹੁਤ ਹੀ ਫਾਸਟ, ਇੰਨਾ ਕੁ ਜ਼ੋਰ ਲੱਗ ਰਿਹਾ। ਕਿਆ ਬਾਤ ਹੈ, ਦੋਨਾਂ ਵੱਲੋਂ ਇੱਕ ਵੀ ਸੈਕਿੰਡ ਕੁਸ਼ਤੀ ਰੋਕੀ ਨਹੀਂ ਗਈ। ਲਗਾਤਾਰ ਪ੍ਰਯਾਸ ਜਾਰੀ ਵੀ ਤਾਂ ਕਿ ਪੁਆਇੰਟ ਲਿਆ ਜਾਵੇ, ਇੱਥੇ ਜੇਤੂ ਹੋਇਆ ਜਾਵੇ। ਇਹ ਸਾਲਾਂ ਬੱਧੀ ਮਿਹਨਤਾਂ ਕੀਤੀਆਂ ਹੁੰਦੀਆਂ ਨੇ ਤੇ 6 ਮਿੰਟਾਂ ਦੇ ਵਿੱਚ ਸਾਰੇ ਜ਼ੋਰ ਲੱਗ ਜਾਂਦੇ ਆ, ਸਾਲ ਸਾਲ ਦਾ ਜ਼ੋਰ। 2 ਪੁਆਇੰਟ ਪੰਜਾਬ ਪੁਲਿਸ ਵਾਲੇ ਨੌਜਵਾਨ ਨੇ ਲਏ ਆ ਤੇ ਸਕੋਰ ਨੇ ਹੁਣ 5 ਔਰ ਭਰਦਾ ਹੀ ਮਾਰ ਕੇ 2 ਪੁਆਇੰਟ ਹੋਰ ਬਾਕੀ ਆ। ਕਿਆ ਬਾਤ ਹੈ, ਦੋਨਾਂ ਵੱਲੋਂ ਲਗਾਤਾਰ ਬਹੁਤ ਸੋਹਣਾ, ਬਹੁਤ ਸੋਹਣਾ।
ਦੋ ਦੋ ਪੁਆਇੰਟ ਦਿੱਤੇ ਗਏ ਆ ਲਾਲ ਕਾਸਟਿਊਮ ਵਾਲੇ ਨੂੰ। 9 ਔਰ 3। ਬਹੁਤ ਸੋਹਣਾ ਅਟੈਕ। ਇੱਕ ਪੁਆਇੰਟ ਬਾਹਰ ਕੱਢ ਕੇ ਹੋਰ 5 ਔਰ 9 ਦਾ ਸਕੋਰ, 9 ਔਰ 4 ਦਾ ਸਕੋਰ। 2 ਮਿੰਟ ਦਾ ਸਮਾਂ ਬਾਕੀ। ਅੱਜ ਦੀ ਸਭ ਤੋਂ ਬਿਹਤਰੀਨ ਕੁਸ਼ਤੀ, ਲਾਸਟ ਤੱਕ ਨਹੀਂ ਪਤਾ ਕਿਹੜਾ ਜਿੱਤ ਜੂਗਾ। ਕੁਸ਼ਤੀ ਵਧੀਆ ਲੱਗ ਰਹੀ ਤਾਂ ਤਾੜੀ ਜ਼ਰੂਰ ਮਾਰ ਦਿਓ। ਇਹ ਭਲਵਾਨਾਂ ਨੂੰ ਤਾੜੀਆਂ ਨਾਲ ਹੀ ਖੁਰਾਕ ਆ ਤੁਹਾਡੀ। ਬਹੁਤ ਸੋਹਣਾ ਅਟੈਕ, ਓਨੇ ਵਧੀਆ ਡਿਫੈਂਸ ਔਰ 2 ਪੁਆਇੰਟ ਹੋਰ ਲੈਣ ਦੇ ਵਿੱਚ ਕਾਮਯਾਬ ਰਿਹਾ। ਸਕੋਰ ਦੱਸੋ ਜੀ। 11 11 ਔਰ 4, 11-4 ਦਾ ਸਕੋਰ। ਆਖਰ ਤੀਕ ਕੁਝ ਵੀ ਹੋ ਸਕਦਾ ਕੁਸ਼ਤੀ ਦੇ ਵਿੱਚ। 1 ਮਿੰਟ 20 ਸੈਕਿੰਡ ਦਾ ਜਿਹੜਾ ਸਮਾਂ ਬਾਕੀ ਆ। 10 ਸੈਕਿੰਡ ਕੱਢਣੇ ਵੀ ਔਖੇ ਹੁੰਦੇ, ਇਹ ਤਾਂ ਸਵਾ ਮਿੰਟ ਪਿਆ, ਕੁਝ ਵੀ ਹੋ ਸਕਦਾ ਕੁਸ਼ਤੀ ਦੇ ਵਿੱਚ। ਦੂਜਾ ਰੈਸਲਰ ਇੱਕ ਪਿੱਛੇ ਹਟ ਰਿਹਾ, ਉਸ ਨੂੰ ਰੈਫਰੀ ਵੱਲੋਂ ਵਾਰਨਿੰਗ ਦਿੱਤੀ ਗਈ ਆ। ਲਗਾਤਾਰ ਲਗਾਤਾਰ ਅਟੈਕ ਜਾਰੀ। ਇੱਕ ਪੁਆਇੰਟ ਹੋਰ ਪੰਜਾਬ ਪੁਲਿਸ ਦਾ ਰੈਸਲਰ ਦਿਨੇਸ਼। ਇਹ ਵੀ ਕੁਸ਼ਤੀ ਦੀ ਬਦੌਲਤ ਹੀ ਇਸ ਮਹਿਕਮੇ ਦੇ ਵਿੱਚ ਭਰਤੀ ਹੋਇਆ। 40 ਸੈਕਿੰਡ ਦਾ ਸਮਾਂ ਬਾਕੀ।
ਸਾਹਿਬ ਨਹੀਂ ਆਉਂਦੀ ਆਵਾਜ਼ ਚ।
ਆ ਤਾਂ ਬੋਲੀ ਜਾਂਦਾ ਸੀ।
ਕੋਈ ਨਹੀਂ, ਬੋਲੋ ਤੁਸੀਂ।
ਹਾਂ, ਇੱਥੋਂ ਨਾਲ ਦੀ ਨਾਲ ਉਹਨਾਂ ਦਾ ਕਰੀ ਜਾਂਦੇ ਹੋ। ਇਹਦੇ ਕਰਕੇ ਮੈਨੂੰ ਉੱਧਰ ਤੋਂ ਪਤਾ ਲੱਗਾ ਵੀ ਨਾਲ ਆ ਚੱਲਦਾ ਪਿਆ ਸੀ। ਬਹੁਤ ਸੋਹਣਾ ਬਈ, ਬਹੁਤ ਵਧੀਆ ਬਈ। ਅਗਲੀ ਕੁਸ਼ਤੀ। ਹੈਲੋ, ਬਹੁਤ ਵਧੀਆ ਕੁਸ਼ਤੀ ਪੰਜਾਬ ਪੁਲਿਸ ਦੇ ਵਿੱਚ ਕਰਦਾ ਜੀ। ਹਾਂਜੀ, ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦਾ। ਇਹ ਕੁਸ਼ਤੀ ਦੀ ਬਦੌਲਤ ਹੀ ਮਤਲਬ ਭਰਤੀ ਹੋਈ।